ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਤਰੀਕ ਹੋ ਗਈ ਉਨੱਤੀ ਤੇ ਦਿਨ ਹੋ ਗਿਆ ਵੀਰਵਾਰ ਤੇ ਨੌ ਸਾਢੇ ਨੌ ਵਜੇ ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ ਖਤਮ ਕਰਕੇ ਕੁਛ ਰਹਿੰਦੇ ਆ ਤੇ ਬੱਚਿਆਂ ਨੂੰ ਸਕੂਲ ਭੇਜ ਕੇ। ਦੇਖੋ ਜੀ, ਅੱਜ ਉਨੱਤੀ ਮਈ ਹੋ ਗਈ, ਕੱਲ੍ਹ ਛੁੱਟੀਆਂ, ਪਰਸੋਂ ਨੂੰ ਜੂਨ ਦੀਆਂ ਵੀ ਛੁੱਟੀਆਂ ਹੋ ਜਾਣੀਆਂ। ਤੇ ਫਿਰ ਗਰਮੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ, ਸਵੇਰੇ ਸਵੇਰੇ ਥੋੜ੍ਹਾ ਠੰਡਾ ਹੁੰਦਾ ਤੇ ਫਿਰ ਬਾਅਦ 'ਚ ਹੋ ਜਾਂਦੀ ਗਰਮੀ ਤੇ ਫਿਰ ਗਰਮੀ ਦਾ ਵੀ ਜਿੱਦਾਂ ਕਹਿ ਲਓ ਵੀ ਔਖਾ ਹੈ ਨਾ ਬੱਚਿਆਂ ਨਾਲ ਜਾਣਾ ਗਰਮੀ 'ਚ, ਤੇ ਫਿਰ ਛੁੱਟੀਆਂ ਤਾਂ ਹੋਣੀਆਂ ਚਾਹੀਦੀਆਂ ਜੂਨ ਮਹੀਨੇ ਦੀਆਂ ਨਾ। ਤੇ ਦੇਖੋ ਜੀ, ਕੱਲ੍ਹ ਖੇਤ ਵਾਹ ਲਏ ਆ ਤੇ ਹੁਣ ਬਸ ਵਾਹ ਕੇ ਤੇ ਛੱਡ ਦੇਣੇ, ਫਿਰ ਰੌਣੀ ਰੌਣੀ ਕਰਦੇ ਰਹਿਣਾ ਆ ਤੇ ਝੋਨੇ ਦੀ ਤਿਆਰੀ ਹੋ ਜਾਣੀ ਹੈ ਜੀ। ਬਸ ਜੂਨ ਦੇ ਮਹੀਨੇ ਹੋ ਜਾਣੇ ਬਸ ਤਿਆਰ। ਤੇ ਉੱਧਰ ਦੇਖੋ ਕੀ ਕੰਮ ਕਾਰ ਚੱਲਦੇ ਪਏ ਆ ਤੇ ਕੁਛ ਦਿਨਾਂ ਬਾਅਦ ਹੀ ਮੈਂ ਆਈ ਆ ਖੂਹ 'ਤੇ ਅੱਜ ਤੇ ਠੰਡੀ ਠੰਡੀ ਹਵਾ ਚੱਲਣ ਡਈ ਆ। ਮੈਨੂੰ ਲਾਈਟ ਆਈ ਹੋਈ ਆ। ਹਾਂਜੀ, ਚਲਾਤੀ ਮੋਟਰ, ਚੱਕ ਲਈ ਕਹੀ ਜੱਟ ਨੇ। ਉਹ ਦੇਖੋ ਮੋਟਰ ਚੱਲਦੀ ਪਈ ਆ, ਲਾਈਟ ਆਈ ਆ, ਭਰਾਂਗੇ ਪਨੀਰੀ। ਪਾਣੀ ਆਉਂਦਾ ਭੱਜਾ ਭੱਜਾ ਤੇ ਬਾਬੇ ਦੀ ਮਿਹਰ ਨਾਲ ਕਿੰਨੇ ਸੋਹਣੇ ਸਫੇਦੇ ਹੋ ਗਏ, ਇੱਕਦਮ ਹਰੇ ਹਰੇ ਕੂਲੇ ਕੂਲੇ ਕੋਮਲੀਆਂ ਨਿਕਲੀਆਂ ਵਿੱਚੋਂ ਇਹਨਾਂ ਦੇ ਤੇ ਬਹੁਤ ਸੋਹਣੇ ਤੁਰੇ ਹੋਏ ਆ। ਤੇ ਵੱਟ ਤੇ ਲਾਇਆ ਦਾ ਇਹੀ ਤਾਂ ਫਾਇਦਾ ਹੁੰਦਾ ਕਿ ਉਹ ਵੱਟ ਤੇ ਹਰ ਟਾਈਮ ਪਾਣੀ ਰਹਿੰਦਾ ਆ ਤੇ ਉਹ ਸਲਾਬੇ ਦੇ ਨਾਲ ਫਿਰ ਜੜ੍ਹਾਂ ਹਰੀਆਂ ਰਹਿੰਦੀਆਂ ਤੇ ਫਿਰ ਤੁਰੇ ਰਹਿੰਦੇ ਗਾਂਹ ਤੋਂ ਗਾਂਹ ਨਾ ਇੱਦਾਂ ਹੋ ਜਾਂਦੀ ਆ। ਤੇ ਆ ਦੇਖੋ ਜੀ ਪਨੀਰੀ, ਤੇ ਪਨੀਰੀ ਕਿੰਨੀ ਸੋਹਣੀ ਆ। ਤਾਂ ਹੁਣ ਪਨੀਰੀ ਨੂੰ ਡਾਕਟਰ ਸਾਹਿਬ ਦੇਣਗੇ ਪਾਣੀ ਤੇ ਬਸ ਪਨੀਰੀ ਆਪਣੀ ਮੇਰਾ ਖਿਆਲ ਹੋ ਹੀ ਗਈ ਹੋਣੀ ਅੱਜ ਵੀਹ ਕੁ ਦਿਨਾਂ ਦੀ। ਪਨੀਰੀ ਵੀ ਹੋ ਗਈ ਆ ਤੇ ਖੇਤ ਵੀ ਵਗ ਗਏ ਆ ਤੇ ਹੌਲੀ ਬਸ ਝੋਨੇ ਦੀਆਂ ਤਿਆਰੀਆਂ ਸ਼ੁਰੂ ਹੋ ਜਾਣੀਆਂ ਹੁਣ ਤੇ ਬਸ ਇੱਦਾਂ ਹੀ ਕੰਮ ਚੱਲੀ ਜਾਣੇ ਆ। ਤੇ ਇੱਦਾਂ ਗਰਮੀ ਬਹੁਤ ਆ ਤੇ ਪਨੀਰੀ ਨੂੰ ਪਾਣੀ ਲੱਗਾ ਰਹਿਣਾ ਚਾਹੀਦਾ ਆ ਕਿ ਉਹ ਸੋਕਾ ਲੱਗ ਜਾਵੇ ਤੇ ਫਿਰ ਪਨੀਰੀ ਖਰਾਬ ਹੋ ਜਾਂਦੀ ਹੈ ਤੇ ਇਸ ਵਿੱਚ ਪਾਣੀ ਖੜ੍ਹਾ ਰਹਿਣਾ ਚਾਹੀਦਾ ਆ। ਤੇ ਪਨੀਰੀ ਸੋਹਣੀ ਹੋ ਗਈ ਆ, ਜੁੜ ਗਈ ਅੱਗੇ ਨਾਲੋਂ ਵਧੀਆ। ਤੇ ਪਾਣੀ ਦਿੰਦੇ ਆ ਤੇ ਜਾਨਵਰ ਬੋਲਣ ਡੇ ਕਿੰਨੇ ਵਧੀਆ ਲੱਗਣ ਡੇ ਆ। ਤਕਰੀਬਨ ਲਾਗੇ ਲਾਗੇ ਸਾਰੀਆਂ ਪੈਲੀਆਂ ਵਾਹੀ ਦਿੱਤੀਆਂ ਜ਼ਿਮੀਂਦਾਰਾਂ ਨੇ। ਇੱਧਰ ਵੀ ਵਗੀ ਪੈਲੀ ਤੇ ਉਹ ਪਰਲੀ ਸਾਈਡ ਵੀ ਸਾਰੀਆਂ ਵਗੀਆਂ ਝੋਨੇ ਤਿਆਰੀ ਵਾਸਤੇ। ਮੋੜਦਾ ਪਾਣੀ ਮਹਾਰਾਜ।
ਪਾਣੀ ਉੱਧਰੋਂ ਆਊਗਾ ਇਹਨੂੰ ਹੁਣ। ਹਲਦੀ ਨਿਕਲੀ ਕਿ ਨਹੀਂ ਵਾਲਾ ਹਜੇ? ਹਜੇ ਨਿਕਲੀ ਨਹੀਂ ਹੈ ਨਾ। ਤੇ ਨਿਕਲਣ ਜਦੋਂ ਸੂਏ ਨਿਕਲਣੇ ਨਾ, ਫਿਰ ਆਪੇ ਨਿਕਲ ਆਉਣੀ ਹੁੰਦੀ ਹੈ। ਇਹਦੇ ਨਿਕਲਦੇ ਸੂਏ ਸੂਏ। ਪਰ ਇੱਕ ਗੱਲ ਜ਼ਰੂਰ ਆ, ਨਿਕਲਣੀ ਬਹੁਤ ਸੋਹਣੀ ਆ। ਸਲਾਬਾ ਜਿਹਾ ਹੁੰਦਾ ਵੱਟ ਤੇ, ਜੇ ਸਫੇਦੇ ਤੁਰੇ ਉੱਦਾਂ ਤੁਰਨੀ ਆ, ਇੱਕਦਮ ਵਧੀਆ।
ਗਾਣੇ ਵੱਢਣੇ ਪੈਣੇ ਆ।
ਹੂੰ, ਸ਼ੋਰ ਕਰਕੇ।
ਫਿਰ ਸਿੱਧੀ ਪਾਣੀ ਆਣੀ ਆ।
ਹਾਂ, ਇਹ ਬਹੁਤ ਸੋਹਣੇ ਤੁਰੇ ਆ ਸਫੇਦੇ, ਕੋਮਲੀਆਂ ਕੋਮਲੀਆਂ। ਅੱਜ ਹੁਣ ਉਨੱਤੀ, ਕੱਲ੍ਹ ਹੋ ਗਈ ਤੀਹ। ਕੱਲ੍ਹ ਕਾਲੇ ਬਾਈਆਂ ਦਾ ਮੇਲਾ ਨਾ, ਬਹੁਤ ਭਰਦਾ ਮੇਲਾ ਵੀ, ਉਹ ਤਾਂ ਰਸ਼ ਇੰਨਾ ਹੁੰਦਾ ਉੱਥੇ। ਵਧੀਆ ਕਿਰਪਾ ਬਾਬੇ ਦੀ, ਇੰਨੀ ਰੌਣਕਾਂ ਹੁੰਦੀਆਂ ਉਹਦੇ ਸਥਾਨ 'ਤੇ ਹੈ ਨਾ। ਵਧੀਆ ਆ। ਕਈ ਸੰਗਤ ਜਾਊਗੀ, ਕਈ ਬਾਅਦ 'ਚੋਂ ਖੁੱਲ੍ਹੇ ਦਰਸ਼ਨ ਜਾਊਗੀ। ਅਸੀਂ ਤਾਂ ਹੁਣ ਬਾਅਦ 'ਚੋਂ ਜਾਵਾਂਗੇ, ਪਰ ਜਾਈਦਾ ਜ਼ਰੂਰ ਹੁੰਦਾ ਆ। ਹੁਣ ਜਾਵਾਂਗੇ ਖੁੱਲ੍ਹੇ ਦਰਸ਼ਨ। ਤੇ ਸੂਸਾਂ ਸੂਸਾਂ ਗਏ ਸੀ ਉੱਦਾਂ ਹੀ ਹੈ ਨਾ। ਖੂਹ ਦਾ ਖੁੱਲ੍ਹਾ ਮਾਹੌਲ ਵਧੀਆ। ਆਇਆ ਨਹੀਂ ਪਾਣੀ ਹਜੇ, ਹੌਲੀ ਹੌਲੀ ਆਊਗਾ। ਠੰਡੀ ਹਵਾ ਕਿੰਨੀ ਸੋਹਣੀ ਚੱਲਣ ਡਈ ਆ। ਇੱਧਰ ਆਪਣਾ ਮੰਜਾ ਲਿਆ ਆਵੇ ਤੇ ਨਾ ਸਵੇਰ ਤੋਂ ਸ਼ਾਮ ਇੱਥੇ ਆ ਕੇ ਨਾ ਠੰਡੀ ਹਵਾ ਲਵੇ ਇੱਥੇ ਆ ਕੇ, ਹਨਾ। ਵਧੀਆ ਮੌਸਮ। ਅੱਗੇ ਡੇਕਾਂ ਇੱਦਾਂ ਹੁੰਦੀਆਂ ਸੀ ਘਰਾਂ ਵਿੱਚ, ਆਰਾਮ ਨਾਲ ਬਹਿ ਜਾਣਾ, ਗੱਪਾਂ ਸ਼ੱਪਾਂ ਮਾਰੀ ਜਾਣੀਆਂ। ਹੁਣ ਏ ਸੀ ਆ ਗਏ ਆ ਤਾਂ ਸੁੱਖ ਜਾਨ ਪੈ ਗਈ ਆ। ਡਕਾਨੂੰ ਡੇਕ ਵੀ ਜੜ੍ਹਾਂ 'ਚ ਰਹਿੰਦਾ ਨਾ ਪਾਣੀ ਇਹਦੇ, ਤਾਂ ਕਰਕੇ ਹਰੀ ਆ। ਇਹਨੂੰ ਮੱਲੀ ਪਈ ਆ। ਕੋਈ ਗੱਲਬਾਤ ਸੁਣਾ ਦਿਓ।
ਹਾਂ, ਕੋਈ ਨਹੀਂ ਹੈਗੀ ਗੱਲ
ਚੁੱਪ ਹੀ ਅੱਜ ਤੁਸੀਂ।
ਨਾ, ਕੋਈ ਨਹੀਂ।
ਅੱਜ ਕੋਈ ਹੈ ਨਹੀਂ ਗੱਲਬਾਤ? ਗੱਲਾਂ ਮੁੱਕ ਗਈਆਂ ਅੱਜ। ਵੀਹ ਬੰਦੇ ਨੂੰ ਗੱਲ ਨਹੀਂ ਕੋਈ ਆਉਂਦੀ ਨਾ, ਉਹਦਾ ਦਿਮਾਗ ਕਈ ਥਾਂ ਘੁੰਮਦਾ ਆ। ਕੀ ਹੋਇਆ? ਪਾਣੀ ਆਉਂਦਾ, ਚੱਲਦੀ ਆ ਮੋਟਰ, ਚੱਲਦੀ ਪਈ ਆ। ਹਾਂਜੀ, ਦੱਸੋ।
ਕਰਨਾ ਕੀ, ਦੱਸਣਾ ਕੀ ਆ, ਤੂਤਾਂ ਨਾਲੋਂ ਅਸੀਂ ਡਾਹਾਂ ਟੁੱਟ ਗਈਆਂ ਆ। ਇਹ ਸੀ ਨਾਲੋਂ ਠੰਡੀ ਛਾਂ ਸੀ ਤੂਤਾਂ ਦੀ, ਲੁੱਕ ਵੱਖਰੀ ਹੁੰਦੀ ਸੀ ਪਾਪਲੀਨ ਦੇ ਸੂਟਾਂ ਦੀ।
ਵਾਹ ਵਾਹ।
ਲੁੱਕ ਵੱਖਰੀ ਹੁੰਦੀ ਸੀ ਪਲਾਸਟਿਕ ਦੇ ਬੂਟਾਂ ਦੀ। ਉਹ ਸਮੇਂ ਖਤਮ ਹੋ ਗਏ ਆ। ਪਾਪਲੀਨ ਦਾ ਸੂਟ ਹੁੰਦਾ ਸੀ, ਬੁੜੀਆਂ ਨੇ ਖਰੀਦਣਾ, ਏ ਸੀ ਹੁੰਦੇ ਨਹੀਂ ਸੀ, ਤੂਤਾਂ ਦੀ ਛਾਂ ਹੁੰਦੀ ਸੀਗੀ। ਫਿਰ ਪਲਾਸਟਿਕ ਬੂਟ, ਤਸਮੇ ਵਾਲੇ ਬੂਟ ਹੁੰਦੇ ਸੀ। ਜਦੋਂ ਅਸੀਂ ਨਵੇਂ ਬੂਟ ਲੈਣ ਜਾਣਾ ਤਾਂ ਬਾਜ਼ਾਰੋਂ, ਸ਼ਹਿਰੋਂ, ਭੁਲੱਥਾਂ ਤੋਂ, ਪੰਜਾਹ ਕੁ ਰੁਪਏ ਦੇ, ਤੀਹ ਤੀਹ ਕੁ ਰੁਪਏ ਜੋੜਾ ਆਉਂਦਾ ਹੁੰਦਾ ਸੀਗਾ।
ਇੱਕ ਟੱਲੀ ਵਾਲੇ ਵੀ ਹੁੰਦੇ ਸੀ ਨਾ, ਟੱਲੀ ਵਾਲੇ ਬੂਟ।
ਇਹ ਜਦੋਂ ਲੈਣਾ ਤਾਂ ਸਾਡੇ ਤਾਏ ਨੇ ਲੈ ਕੇ ਦੇਣੇ ਤਾਂ ਅਸੀਂ ਬੜੇ ਖੁਸ਼ ਹੋਣਾ, ਕਹਿਣਾ ਤਸਮੇ ਦੇ ਬੂਟ ਲਏ ਆ। ਕਿੰਨਾ ਚਾਅ ਹੁੰਦਾ ਸੀਗਾ।
ਹੂੰ।
ਉਦੋਂ ਅਸੀਂ ਪੰਜਾਹ ਰੁਪਏ ਦੇ ਬੂਟ ਲੈ ਕੇ ਵੀ ਸਾਰਦੇ ਸੀ, ਵਧੀਆ ਸਮਾਂ ਸੀਗਾ। ਅੱਜ ਅਸੀਂ ਪੰ ਜੁੱਤੀ ਸੱਤ ਸੌ ਦੀ ਲੈ ਕੇ ਵੀ ਨਹੀਂ ਸਾਡਾ ਸਰਦਾ। ਉਦੋਂ ਪੰਜ ਉਦੋਂ ਪੰਜਾਹਾਂ ਰੁਪਈਆਂ ਚਾਲੀਆਂ ਬੂਟ ਲੈ ਕੇ ਸਾਰਦੇ ਸੀਗੇ।
ਕਿੱਦਾਂ ਨਾ ਵਧੀਆ।
ਅੱਜ ਸੱਤ ਸੌ ਜੁੱਤੀ ਵੀ ਲੈ ਲਈਏ, ਸੱਤ ਸੌ ਦੀ, ਅੱਠ ਸੌ ਦੀ, ਤਾਂ ਵੀ ਕਹੀਦਾ ਨਹੀਂ ਹਲਕੀ ਆ। ਕਿੰਨਾ ਸਮਾਂ ਬਦਲ ਗਿਆ ਆ,
ਟਾਈਮ ਟਾਈਮ ਦੀ ਗੱਲ ਆ। ਸਮਾਂ ਵਧੀਆ ਸੀਗਾ, ਬਹੁਤ ਸੋਹਣਾ ਸਮਾਂ ਸੀਗਾ।
ਬੜਾ ਫਰਕ ਪੈ ਗਿਆ ਸਮੇਂ। ਦਰਖਤ ਹੀ ਦਰਖਤ ਹੁੰਦੇ ਸੀਗੇ, ਛਾਂ ਹੁੰਦੀ ਸੀ, ਇੱਥੇ ਕੋਈ ਬੇਹਿਸਾਬਾ ਧੁੱਪ ਹੁੰਦੀ ਨਹੀਂ ਲੱਗਦੀ। ਨਾ ਕੋਈ ਦਰਖਤ ਆ, ਨਾ ਕੱਖ ਕੱਖ ਵੀ ਨਹੀਂ ਰਹਿ ਗਿਆ ਹੈਗਾ, ਬਸ ਖਤਮ ਹੋ ਗਿਆ ਕੰਮ।
ਕਿੰਨੀ ਸੋਹਣੀ ਹਵਾ ਹੁਣ ਚੱਲਣ ਡਈ, ਕਿੰਨੀ ਵਧੀਆ ਲੱਗਣ ਡਈ ਹਵਾ।
ਦੁਨੀਆ ਨੂੰ ਲੈ ਲਿਆ ਮੇਰੀ ਮੇਰੀ ਨੇ। ਦਰਖਤ ਹੁੰਦੇ ਸੀ, ਸੋਹਣੇ ਲੱਗਦੇ ਸੀਗੇ, ਆਕਸੀਜਨ ਮਿਲਦੀ ਸੀ, ਹਵਾ ਚੱਲਦੀ, ਚਾਹ ਬਣਾ ਬਣਾ ਪੀਣੀ, ਫਿਰ ਰੋਟੀ ਆਉਣੀ ਪਿੰਡੋਂ ਖਾਣੀ ਖੂਹ 'ਤੇ ਬਹਿ ਕੇ। ਹੁਣ ਕੌਣ ਰੋਟੀ ਖਾਂਦਾ ਅਤੇ ਕਿਹੜਾ ਚਾਹ ਬਣਾ ਕੇ ਪੀਂਦਾ ਆ? ਛੱਲੀਆਂ ਭੁੰਨ ਕੇ ਖਾਣੀਆਂ। ਇੱਧਰ ਮੂੰਗਫਲੀ ਬੀਜਦੇ ਹੁੰਦੇ ਸਾਰੇ, ਆਹ ਸਾਰਾ ਏਰੀਆ ਮੂੰਗਫਲੀ ਦਾ ਭਰਿਆ ਹੁੰਦਾ ਸੀ ਇੱਧਰਲਾ ਟਿੱਬਾ, ਅਤੇ ਮੂੰਗਫਲੀ ਪੱਟ ਕੇ ਲਿਆਉਣੀ ਛਾਂਗੜ ਜੇ ਲਿਆ ਕੇ ਭੁੰਨ ਕੇ, ਉਹ ਅੱਗ ਬਾਲ ਕੇ ਭੁੰਨਣੀ, ਭੁੰਨ ਕੇ ਕੱਚੀ ਖਾਣੀ, ਬੜਾ ਟੇਸਟੀ ਹੁੰਦਾ ਸਮਾਂ।
ਹੋਲਾਂ ਕਰਕੇ ਇਹਨਾਂ ਨੂੰ ਹੋਲਾਂ ਕਹਿੰਦੇ ਹੁੰਦੇ ਸੀ ਨਾ।
ਹੋਲਾਂ ਕਹਿੰਦੇ ਉਹਨੂੰ, ਕਹਿਣਾ ਮੂੰਗਫਲੀ ਹੌਲਾਂ ਕਰ ਲਓ।
ਹੋਲਾਂ। ਹੋਲਾਂ ਕਰਕੇ ਕਰਕੇ ਖਾ ਲਓ।
ਹੁਣ ਤਾਂ ਤਕਰੀਬਨ ਮੇਰੇ ਹਿਸਾਬ ਦੇ ਨਾਲ ਵੀ ਕੋਈ ਹੌਲਾਂ ਕਰਕੇ ਖਾਂਦਾ ਹੀ ਨਹੀਂ ਗਾ।
ਨਹੀਂ, ਹੁਣ ਇਹੋ ਜਿਹਾ ਜ਼ਮਾਨਾ ਗਾਂਹ ਸੋਚੋ ਵੀ ਇੱਦਾਂ ਨੂੰ ਕਿੱਦਾਂ ਦਾ ਜ਼ਮਾਨਾ ਆਊਗਾ ਅੱਗੇ ਤੋਂ ਵੀ ਇੱਦਾਂ ਦਾ, ਹਨਾ।
ਮੂ ਉਹ ਤਾਂ ਮੂੰਗਫਲੀ ਕੋਈ ਬੀਜਦਾ।
ਪਤਾ ਨਹੀਂ ਕਿਸੇ ਨੂੰ ਬੀਜਣ ਦਾ।
ਆਹ ਸਾਰਾ ਟਿੱਬਾ ਏਰੀਆ, ਜਿੱਦਾਂ ਸਾਰਾ ਟਿੱਬਾ ਏਰੀਆ ਆ, ਇੰਨਾ ਉੱਚਾ ਹੁੰਦਾ ਸੀਗਾ ਇਹ, ਜਿੱਥੇ ਮੈਂ ਖੜ੍ਹਾ ਇੰਨਾ ਉੱਚਾ ਹੁੰਦਾ ਸੀ ਅਤੇ ਪੰਜ ਛੇ ਫੁੱਟ ਚਕਾਈ ਆ ਮਿੱਟੀ, ਅਸੀਂ ਵੀ ਸਾਰੀ ਦੁਨੀਆ ਚਕਾਈ ਆ।
ਹੂੰ।
ਅਤੇ ਉਸ ਸਮੇਂ ਵਿੱਚ ਮੂੰਗਫਲੀ ਹੁੰਦੀ ਸੀ ਇੱਧਰ, ਅਤੇ ਮੂੰਗਫਲੀ ਖਾਣੀ ਹੌਲਾਂ ਬਣਾ ਕੇ,
ਵਧੀਆ ਹੱਥੀਂ ਕੰਮ ਹੁੰਦੇ ਸੀ, ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ।
ਅਤੇ ਮਿੱਟੀ ਵਿੱਚ ਘੁੰਮਣਾ ਨੰਗੇ ਪੈਰ, ਮਿੱਟੀ 'ਚ ਘੁਲਣਾ, ਕੀ ਕੁਛ ਕਰਨਾ। ਹੁਣ ਤਾਂ ਹੈ ਹੀ ਕੱਖ ਨਹੀਂ ਗਾ, ਉਹ ਬਸ ਰਹਿ ਗਿਆ ਮੇਰੀ ਮੇਰੀ, ਆਹ ਵੀ ਮੇਰਾ, ਉਹ ਵੀ ਮੇਰਾ, ਆਹ ਮੈਂ ਲੈਣਾ ਆ, ਉਹ ਵੀ ਮੈਂ ਲੈਣਾ ਆ, ਕੱਖ ਨਹੀਂ ਰਹਿ ਗਿਆ ਹੈਗਾ।
ਹੁਣ ਤਾਂ ਦੌੜ ਲੱਗੀ ਆ ਬਸ ਹੁਣ ਤਾਂ।
ਬਿਮਾਰੀਆਂ ਵੱਧ ਗਈਆਂ ਆ, ਕੋਈ ਸੈਰ ਕਰਨ ਆਉਂਦਾ ਨਹੀਂ ਗਾ। ਅੱਗੇ ਇੱਥੋਂ ਹੀ ਇੱਥੋਂ ਜਿਉਂ ਤੁਰਨਾ, ਉਹ ਸੜਕ 'ਤੇ ਚੱਲ ਜਾਣਾ, ਉੱਥੋਂ ਟੈਂਪੂ ਫੜਨਾ ਭੁਲੱਥ, ਟੈਂਪੂ ਫੜਨਾ ਭੋਗਪੁਰ, ਤੁਰ ਕੇ ਚੱਲ ਜਾਣਾ ਦੁਪਹਿਰ ਨੂੰ। ਹੁਣ ਨਹੀਂ, ਹੁਣ ਨਹੀਂ ਤੁਰ ਨਾ ਕੋਈ ਤੁਰ ਕੇ ਰਾਜੀ, ਆਪਾਂ ਤੁਰ ਕੇ ਰਾਜੀ ਨਹੀਂ ਤੇ ਕਿਸੇ ਨੂੰ ਕੀ ਕਹਿਣਾ ਆ। ਆਪਾਂ ਖੂਹ ਤੱਕ ਮੋਟਰਸਾਈਕਲ 'ਤੇ ਆਈਦਾ ਜਾਂ ਸਕੂਟਰੀ 'ਤੇ ਆਈਦਾ ਆ,
ਸਹੀ ਗੱਲ ਆ।
ਆਈਦਾ ਹੀ ਨਹੀਂ ਗਾ।
ਹੁਣ ਜਰਾ ਸੁੱਖ ਹੋ ਗਏ ਨਾ।
ਸ਼ੌਂਕ ਹੀ ਨਹੀਂ ਹੈਗਾ ਤੁਰਨ ਦਾ।
ਜਰਾ ਸੁੱਖ ਹੋ ਗਏ, ਲੋਕ ਲੋਕੀ ਓਨੇ ਦੁਖੀ ਹੋ ਗਏ ਜਿੰਨੇ ਸੁੱਖ ਵੱਧ ਗਏ ਆ।
ਤੁਰਨ ਦਾ ਸ਼ੌਂਕ ਹੁੰਦਾ ਸੀਗਾ, ਉਹ ਵੀ ਖਤਮ ਹੋ ਗਿਆ, ਕੁਛ ਨਹੀਂ ਰਹਿ ਗਿਆ। ਲਾਲਾ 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 ਬਸ ਪਈ ਆ, ਆਹ ਆਹ ਵੀ ਹੋ ਜਾਵੇ। ਦਵਾਈਆਂ ਇੰਨੀਆਂ ਪਾਈ ਜਾਂਦੇ ਆ ਮੱਕੀਆਂ ਨੂੰ, ਕਮਾਦਾਂ ਨੂੰ, ਕੋਰਾਜਿਨ ਵਗੈਰਾ ਸਿੱਟੀ ਜਾਂਦੇ ਆ ਦਵਾ ਦਵ। ਉਹ ਸਾਡੇ ਅੰਦਰ ਹੀ ਜਾਂਦੀਆਂ, ਉਹ ਜਾਂਦੀਆਂ ਕਿਸੇ ਦੇ ਹੋਰ ਦੇ ਅੰਦਰ ਤਾਂ ਨਹੀਂ ਹੈਗੀਆਂ।
ਅਸੀਂ ਪੈਸੇ ਨੂੰ ਪਏ, ਸਾਡਾ ਪੈਸਾ ਜ਼ਿਆਦਾ ਬਣ ਜਾਵੇ, ਜ਼ਿਆਦਾ ਫਸਲ ਨਿਕਲ ਆਵੇ।
ਤੇ ਉਲਟ ਨੁਕਸਾਨ ਹੁੰਦਾ।
ਸਾਡੇ ਅੰਦਰ ਡਿੱਗਦੀਆਂ ਉਹ ਬੱਤੀਆਂ ਵੱਟ ਵੱਟ ਕੇ। ਚਲੋ ਬਾਕੀ ਹੁਣ
ਸਮਾਂ ਵਧੀਆ ਸੀਗਾ, ਆਉਣ ਵਾਲਾ ਸਮਾਂ ਦੇਖੋ ਇਹ ਤੋਂ ਵੀ ਭਿਆਨਕ ਹੋਊਗਾ ਸਮਾਂ। ਟਾਈਮ ਟਾਈਮ ਦੀ ਗੱਲ ਆ। ਚਲੋ ਖੈਰ, ਟਾਈਮ ਇਹ ਵੀ ਲੰਘ ਜਾਣਾ ਤੇ ਟਾਈਮ ਉਹ ਵੀ ਲੰਘ ਜਾਣਾ।
ਇੰਨੀ ਧੁੱਪ ਨਹੀਂ ਹੁੰਦੀ ਸੀਗੀ ਜਿੰਨੀ ਧੁੱਪ ਹੁਣ ਪੈ ਰਹੀ ਆ।
ਸਹੀ ਗੱਲ।
ਪਨੀਰੀਆਂ ਉਹ ਪੀਲੀਆਂ ਹੋ ਗਈਆਂ ਧੁੱਪ ਨਾਲ। ਜਿੰਕਾਂ ਪਾ ਪਾ ਠੰਡੀਆਂ ਕੀਤੀਆਂ, ਕੰਟਰੋਲ ਕੀਤਾ, ਫਿਰ ਜਾ ਕੇ ਗੱਲ ਬਣੀ ਆ। ਜੇ ਜਿੰਕਾਂ ਨਾ ਪਾਈਏ, ਠੰਡੀਆਂ ਹੋਣੀ ਨਾ ਇਹ।
ਧੁੱਪ ਦੁਪਹਿਰ ਨੂੰ ਇੰਨੀ ਹੁੰਦੀ ਆ ਵੀ ਸੂਰਜ ਜਿੱਦਾਂ ਨਾ ਸੂਰਜ ਥੱਲੇ ਡਿੱਗਣ ਲੱਗਾ ਹੁੰਦਾ, ਏਦਾਂ ਲੱਗਦਾ ਆ ਵੀ ਸਿਕਸ।
ਪਨੀਰੀ ਉਹ ਪਾਸੋਂ ਪੀਲੀ ਹੋ ਗਈ, ਉੱਥੋਂ ਪੀਲੀ ਹੋਈ ਸੀਗੀ ਤੇ ਜਿੰਕ ਪਾਈ ਆ ਲਿਆ ਕੇ ਤਿੰਨ ਕਿੱਲੋ, ਥੋੜ੍ਹੀ ਯੂਰੀਆ ਪਾਈ ਵਿੱਚ, ਗਲੋਥ ਕਰ ਗਈ ਆ ਤੇ ਚਲੋ ਬਲੈਕ ਹੋ ਗਈ ਆ, ਕਾਲੀ।
ਹੂੰ।
ਹੁਣ ਉੱਥੇ ਪਨੀਰੀ ਬੀਜਣੀ ਆ, ਥਾਂ ਤਿਆਰ ਕਰਨਾ ਸ਼ਾਮਾਂ ਨੂੰ, ਥਾਂ ਪੱਧਰਾ ਕਰ ਦੇਣਾ ਤੇ ਬੀਜ ਕੱਲ੍ਹ ਨੂੰ ਲਿਆ ਕੇ ਤੇ ਬੀਜ ਦੇਣੀ ਆ।
ਭਿੰਤਾ ਹੋਇਆ ਵੀ ਤੇ ਉਹ ਪਰਲੇ ਪਾਸੇ ਉਹ ਛੇਤੀ ਹੋ ਜਾਣੀ, ਅਗੇਤੀ ਹੋ ਜਾਣੀ ਨਾ।
ਦੇਖਣਾ ਜੇ ਬਾਈ ਚਾਂਸ ਸ਼ਾਮਾਂ ਨੂੰ ਬੂਰ ਮਾਰਿਆ ਪਨੀਰੀ ਨੇ, ਸ਼ਾਮਾਂ ਨੂੰ ਬੀਜ ਦੇਣੀ ਆ। ਹੁਣ ਵੇਖਣਾ ਜਾ ਕੇ,
ਹੂੰ।
ਨਹੀਂ ਵੀ ਕੱਲ੍ਹ ਨੂੰ ਤੇ ਬੀਜਾਂਗੇ।
ਖੇਤ ਵੀ ਵਾਹ ਹੋ ਗਏ ਆ ਤੇ ਪਨੀਰੀ ਵੀ, ਪਨੀਰੀ ਨੂੰ ਪਾਣੀ ਦੇ ਦਿੱਤਾ ਆ ਤੇ ਵਧੀਆ ਹੋ ਗਿਆ। ਬਸ ਝੋਨੇ ਦੀ ਤਿਆਰੀ ਹੋ ਜਾਣੀ ਅਗਲੇ ਮਹੀਨੇ, ਬਸ ਹੱਫ ਤਾਂ ਆਪਣੀ ਪੈ ਜਾਣੀ ਕੰਮ ਕਰਦੀ ਹਨਾ, ਦੌੜ ਲੱਗ ਜਾਣੀ ਸਾਰਿਆਂ ਦੀ।
ਹੋਰ ਕੇ ਬੀਜਾਂਗੇ। ਪਹਿਲਾਂ ਪਹਿਲਾਂ ਤਿੰਨ ਖੇਤ ਲਾਵਾਂਗੇ, ਉਹ 'ਚ ਪਾਣੀ ਪੂਣੀ ਖੜਾ ਕਰਕੇ ਦਵਾਈ ਕੱਖ ਦੀ ਪਾ ਕੇ, ਉਹ ਤੋਂ ਬਾਅਦ 'ਚ ਫਿਰ ਤਿੰਨ ਲਾਵਾਂਗੇ, ਫਿਰ ਦਵਾਈ ਕੱਖ ਦੀ ਪਾਵਾਂਗੇ, ਤਿੰਨ ਫਿਰ ਲਾਵਾਂਗੇ।
ਹੂੰ।
ਇਸ ਤਰ੍ਹਾਂ ਕਰਦੇ ਕਰਦੇ ਆਪਾਂ ਆਪਣਾ ਕੰਮ ਕਰਨਾ ਪੂਰਾ।
ਮੀਂਹ ਪੈ ਜਾਣ ਤਾਂ ਫਿਰ ਚਲੋ ਵਧੀਆ, ਵਿੱਚ ਵਿੱਚ ਮੀਂਹ ਪੈ ਜਾਣ ਤਾਂ ਹਨਾ ਲੋੜ ਹੁੰਦੀ, ਮੀਂਹ ਪੈਂਦਾ ਨੀਗਾ।
ਦੇਖੋ ਹੁਣ ਮੀਂਹ ਪੈਂਦੇ ਕਿ ਕੀ ਹੁੰਦਾ ਆ।
ਪਰ ਲਾਈਟ ਹੁਣ ਸੋਹਣੀ ਆਉਣ ਡਈ ਹੈ ਨਾ।
ਭਗਵੰਤ ਮਾਨ ਦੀ ਇੱਕ ਗੱਲੋਂ ਸਿਫਤ ਆ, ਕੋਈ ਜੋ ਮਰਜ਼ੀ ਕਵੇ, ਪਰ ਕਿਸਾਨਾਂ ਦੇ ਹੱਕ ਨੂੰ ਬਹੁਤ ਵਧੀਆ ਆ ਬੱਤੀ ਦੇ ਲੈਵਲ।
ਲਾਈਟ ਵਧੀਆ ਆਉਂਦੀ। ਹਾਂ,
ਆਹ ਬੱਤੀ ਤੇ ਬਾਰਾਂ ਬਾਰਾਂ ਘੰਟੇ, ਸੋ ਅੱਠ ਅੱਠ ਘੰਟੇ ਆਉਣ ਡਈ ਆ।
ਸਹੀ ਗੱਲ ਆ, ਜਿੱਦਾਂ ਮਰਜੀ
ਬਾਕੀ ਜੋ ਕੀਤਾ ਕਹਿ ਨਹੀਂ ਸਕਦੇ। ਪੰਜਾਬ 'ਚ ਹਰ ਇੱਕ ਏਰੀਆ ਆਪਣਾ ਆਪਣਾ ਤਜਰਬਾ ਹੁੰਦਾ, ਹਰ ਇੱਕ ਦਾ ਆਪਣਾ ਆਪਣਾ ਖਿਆਲ ਹੁੰਦਾ ਆ, ਪਰ ਆਪਾਂ ਕਹਿੰਦੇ ਆ ਭਗਵੰਤ ਮਾਨ ਸਾਹਿਬ ਨੇ ਤਾਂ ਧੰਨ ਧੰਨ ਕਰਾਤੀ ਹੈ ਬੱਤੀ।
ਐਨ ਰੱਜ ਕੇ ਰਜਾਤਾ ਲਾਈਟ ਲਾਈਟ ਦਾ ਜ਼ਿਮੀਂਦਾਰਾਂ।
ਹਾਲਾਂਕਿ ਪਹਿਲੀ ਜੂਨ ਤੋਂ ਬੱਤੀ ਹੋਣੀ ਸੀ, ਜੂਨ ਵੰਡੇ ਗਏ ਆ, ਪਰ ਸਾਡੇ ਤਾਂ ਇੱਧਰ ਏਰੀਏ ਵਿੱਚ ਬੱਤੀ ਅੱਠ ਅੱਠ ਘੰਟੇ ਆਉਂਦੀ ਆ, ਕਈ ਦਿਨ ਹੋ ਗਏ ਆ।
ਹੂੰ, ਜਿੱਦਾਂ ਕਹਿੰਦੇ ਮਰਜੀ ਉਹ ਪੈਲੀਆਂ ਨੂੰ ਵਾਹੋ ਤੇ ਰੌਣੀਆਂ ਕਰੋ, ਪਨੀਰੀਆਂ ਬੀਜੋ ਹਨਾ।
ਇਸ ਕਰਕੇ ਨਾ ਸਿਫਤ ਆ ਭਗਵੰਤ ਮਾਨ ਦੀ ਇਸ ਗੱਲੋਂ, ਬਹੁਤ ਧੰਨ ਧੰਨ ਕਰਾਈ ਪਈ ਬੱਤੀ ਦੀ।
ਵਧੀਆ ਆ।
ਬਾਕੀ ਆਪਾਂ ਕਹਿ ਨਹੀਂ ਸਕਦੇ ਕੀ ਆ, ਪਰ ਇਸ ਪੱਖੋਂ ਤਾਂ ਉਹਨੇ ਧੰਨ ਧੰਨ ਕਰਾਤੀ ਆ ਨਾ।
ਸਹੀ ਗੱਲ ਆ। ਲਾਈਟ ਰੱਜ ਕੇ ਰਜਾਤਾ, ਲਾਈਟ ਦੇ ਕੇ ਜ਼ਿਮੀਂਦਾਰਾਂ ਨੂੰ ਭੁੱਖੇ ਨਾ ਰਹਿਣ ਇਹ।
ਲਾਈਟ ਇੰਨੀ ਦਿੱਤੀ ਆ ਵੀ ਇਸ ਹਿਸਾਬਾਂ ਲਾਈਟ ਦਿੱਤੀ ਆ ਉਹਨੇ।
ਵਧੀਆ, ਹੁਣ ਇਹ ਤਾਂ ਜ਼ਿਮੀਂਦਾਰ ਦੀ ਆਪਣੀ ਹਿੰਮਤ ਆ।
ਜੇ ਲਾਈਟ ਚਾਰ ਘੰਟੇ ਹੁੰਦੀ ਤਾਂ ਮੱਕੀਆਂ ਮੱਕੀਆਂ ਸਭ ਭਰਨੀਆਂ ਸੀਗੀਆਂ। ਇਹ ਮੱਕੀਆਂ ਲੋਕਾਂ ਨੇ ਬੀਜੀਆਂ ਇੰਨੀਆਂ, ਦੋ ਦੋ ਚਾਰ ਚਾਰ ਪੰਜ ਪੰਜ ਖੇਤ, ਉਹ ਲਾਈਟ ਨਾ ਹੁੰਦੀ ਤਾਂ ਮੱਕੀਆਂ ਸੁੱਕ ਜਾਣੀਆਂ ਸੀਗੀਆਂ।
ਸਹੀ ਗੱਲ ਆ, ਲਾਈਟ ਐਨ ਦਿੱਤੀ ਹੈ ਪੂਰੀ।
ਲਾਈਟ ਇੰਨੀ ਆਈ ਕਰਕੇ ਮੱਕੀਆਂ ਜਿਹੜੀਆਂ ਨਾ ਉਹ ਐਂ ਚੜ੍ਹਾਈ, ਪੂਰੀ ਪੂਰੀ ਚੜ੍ਹਾਈ 'ਤੇ ਆ।
ਹੁਣ ਵੀ ਲਾਈਟ ਲਾਈਟ ਖੁੱਲੀ ਆ ਨਾ, ਜਦੋਂ ਮਰਜ਼ੀ ਚਲਾਓ ਬੰਦ ਕਰੋ।
ਲਾਈਟ ਤਾਂ ਸਵੇਰ ਸੱਤ ਵਜੇ ਆਉਂਦੀ ਆ, ਸ਼ਾਮਾਂ ਸੱਤ ਵਜੇ ਜਾਂਦੀ ਆ।
ਜਾਂਦੀ ਹੈ, ਸਹੀ ਗੱਲ ਹੈ। ਤੇ ਦੇਖੋ ਜੀ, ਪਨੀਰੀ ਭਰ ਹੋਈ ਜਾਣ ਡਈ ਆ ਤੇ ਪਾਣੀ ਆ ਗਿਆ ਇੱਧਰ ਹੁਣ। ਪਾਣੀ ਵੀ ਦੌੜਾ ਹੀ ਆਉਂਦਾ ਹਵਾ ਦੇ ਨਾਲ ਨਾਲ।
ਬਸ ਭਰ ਗਈ ਆ।
ਹੋਰ ਬਾਕੀ ਨਿਕਾਲ ਵੀ ਹੋਣਾ।
ਠੀਕ ਆ ਜੀ, ਸਾਡੀ ਹੁਣ ਪਨੀਰੀ ਭਰ ਗਈ ਆ ਤੇ ਮੋਟਰ ਹੁਣ ਕਰ ਦੇਣੀ ਬੰਦ ਤੇ ਚੱਲ ਗਿਆ ਡਾਕਟਰ ਸਾਹਿਬ ਉਧਰ ਨੂੰ ਤੇ ਮੋਟਰ ਬੰਦ ਕਰ ਦੇਣੀ ਆ। ਪਨੀਰੀ ਭਰ ਗਈ, ਬਸ ਇੰਨੀ ਕੁ ਪਨੀਰੀ ਭਰੀ ਦੀ ਆ, ਰੋਜ਼ ਪਨੀਰੀ ਭਰ ਦਈਦੀ ਆ। ਉਹ ਜਿਹੜਾ ਸੁੱਕੀਆਂ ਨਾ ਰਹਿਣ ਦੀਆਂ ਤੇ ਜਿਹੜਾ ਰਹਿਣ ਹਰੀਆਂ ਤੇ ਵਧੀਆ ਰਹਿੰਦੀ ਆ। ਚਲੋ ਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ ਤੇ ਫਿਰ ਨਵੇਂ ਵਲੌਗ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਅੱਗੇ ਸ਼ੇਅਰ ਵੀ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ ਤੇ ਤੁਸੀਂ ਆਲ ਨੂੰ ਪ੍ਰੈਸ ਕਰਨਾ ਨਾ ਭੁੱਲਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਓਕੇ ਬਾਈ ਜੀ।